ਹੈਗਾ ਬਾਹਰਲਾ ਜੀ, ਇਹ ਮੇਡ ਇਨ ਜਰਮਨੀ ਵਾਲਾ। ਪੰਪ ਤੇ ਤੁਸੀਂ ਚੈੱਕ ਵੀ ਕਰਵਾ ਸਕਦੇ ਹੋ ਇੱਥੇ ਆ ਪਲੇਟ ਤੇ ਮੇਡ ਇਨ ਜਰਮਨੀ ਲਿਖਿਆ ਹੋਇਆ ਜੀ। ਛੇ ਸੌ ਪਚਵੰਜਾ ਜੀ, ਨੋਵੋ ਮੈਕੋ ਪੰਪ ਚ ਟਰੈਕਟਰ ਹੈ ਜੀ। ਇਹ ਦੋ ਹਜ਼ਾਰ ਬਾਈ ਮਾਡਲ ਆ ਟਰੈਕਟਰ। ਟਰੈਕਟਰ ਦੇ ਟਾਇਰ ਸਾਰੇ ਨਾਲ ਦੇ ਆ ਜੀ। ਜੌਂਡੀਅਰ ਵੀਰੇ ਇਹ ਟੌਪ ਵਾਲਾ ਮਾਡਲ ਆ, ਦੋ ਹਜ਼ਾਰ ਇੱਕੀ ਦੇ ਦਸਵੇਂ ਮਹੀਨੇ ਦਾ ਟਰੈਕਟਰ ਬਣਿਆ ਹੋਇਆ, ਨਿਕਲਿਆ ਬਾਈ ਚ ਹੋਇਆ ਗਾ।
ਠੀਕ ਹੈ ਜੀ, ਠੀਕ ਹੈ ਜੀ।
ਸੁਪਰ ਪਲੱਸ ਵਾਲਾ ਮਾਡਲ ਆ ਜੀ, ਦੋ ਹਜ਼ਾਰ ਵੀਹ ਮਾਡਲ ਆ ਜੀ ਇਹ। ਨਾਲ ਦੇ ਟਰੈਕਟਰ ਦੇ ਟਾਇਰ ਨੇ ਜੀ, ਸਾਰਾ ਓਰੀਜਨਲ ਹੈ ਜੀ ਟਰੈਕਟਰ। ਪੰਜਾਬ ਨੰਬਰ ਆ, ਪਹਿਲੀ ਪਾਰਟੀ ਦਾ, ਪੀ ਬੀ ਤਰਵੰਜਾ ਨੰਬਰ ਆ ਜੀ, ਮਲੋਟ ਦਾ ਨਿਕਲਿਆ ਵਾ ਟਰੈਕਟਰ। ਇਹ ਦੋ ਹਜ਼ਾਰ ਤੇਈ ਮਾਡਲ ਆ ਜੀ, ਫਸਟ ਪਾਰਟੀ ਦਾ, ਪੰਜਾਬ ਨੰਬਰ ਹੈਗਾ।
ਲਓ ਜੀ, ਜ਼ਿਮੀਂਦਾਰ ਭਰਾਵਾਂ ਵਾਸਤੇ ਅੱਜ ਇੱਕ ਹੋਰ ਵੀਡੀਓ ਲੈ ਕੇ ਆਏ ਆਂਗੇ ਬਾਬਾ ਟਰੈਕਟਰ ਸੇਲ ਪਰਚੇਜ਼ ਤੋਂ। ਤੇ ਆ ਦੇਖ ਸਕਦੇ ਹੋ ਤੁਸੀਂ, ਜਿੰਨੇ ਵੀ ਟਰੈਕਟਰ ਖੜੇ ਨੇ, ਇਹਨਾਂ ਸਾਰਿਆਂ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਊਗੀ, ਕਿੰਨਾ ਮਾਡਲ ਰਹਿਣਗੇ, ਕੀ ਰੇਟ ਰਹਿਣਗੇ। ਆਜੋ ਆਪਾਂ ਬਾਈ ਮਨਪ੍ਰੀਤ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ ਬਾਈ ਜੀ? ਤੁਹਾਡਾ ਸਾਡੇ ਬਾਬਾ ਟਰੈਕਟਰ ਪਹੁੰਚਣ ਦੇ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਅੱਜ ਤੁਹਾਨੂੰ ਆਪਣਾ ਟਰੈਕਟਰ
ਤੇ ਅੱਜ ਆਪਣੇ ਕੋਲੇ ਕਿੰਨੇ ਟਰੈਕਟਰ ਨੇ ਜੀ?
ਟਰੈਕਟਰ ਆਪਣੇ ਕੋਲ ਹੋਏਗਾ ਜੀ ਬਾਰਾਂ ਤੇਰਾਂ ਟਰੈਕਟਰ ਨੇ ਜੀ।
ਠੀਕ ਹੈ ਜੀ।
ਹਾਂਜੀ, ਪਹਿਲਾਂ ਆਪਾਂ ਸੱਤੀ ਦੀ ਸੁਪਰ ਤੋਂ ਸਟਾਰਟ ਕਰਦੇ ਹਾਂ ਜੀ।
ਕਿੱਥੋਂ ਸਟਾਰਟ ਕਰਨਾ ਜੀ?
ਇਹ ਸੁਪਰ ਪਲੱਸ ਵਾਲਾ ਮਾਡਲ ਆ ਜੀ, ਦੋ ਹਜ਼ਾਰ ਵੀਹ ਮਾਡਲ ਆ ਜੀ ਇਹ।
ਠੀਕ ਹੈ ਜੀ।
ਨਾਲ ਦੇ ਟਰੈਕਟਰ ਦੇ ਟਾਇਰ ਨੇ ਜੀ, ਸਾਰਾ ਟਰੈਕਟਰ ਓਰੀਜਨਲ ਆ, ਕਿਤੇ ਵੀ ਕਮੀ ਨਹੀਂ ਗੀ, ਛਤਰੀ ਲੱਗੀ ਹੋਈ ਇਹਦੇ ਤੇ।
ਠੀਕ ਠੀਕ ਹੈ ਜੀ।
ਆਹ ਪੰਪ ਵਾਲਾ ਟਰੈਕਟਰ ਆ ਜੀ, ਇਹਦੇ ਲੱਗਿਆ ਹੋਇਆ ਹੈਗਾ ਸਪੈਸ਼ਲ ਡਬਲ ਡਿਸਟ੍ਰੀਬਿਊਟਰ ਹੈ ਜੀ।
ਠੀਕ ਹੈ ਜੀ। ਤੇ ਚੱਲਿਆ ਕਿੰਨਾ ਕੁ ਜੀ?
ਤੇ ਚੱਲਿਆ ਇਹ ਤਕਰੀਬਨ ਬਾਰਾਂ ਸੌ ਘੰਟਾ ਚੱਲਿਆ ਵਾ ਜੀ।
ਠੀਕ ਹੈ ਜੀ। ਤੇ ਬਾਕੀ ਕਾਗਜ਼ ਪੱਤਰਾਂ ਦਾ ਜੀ?
ਹਾਂਜੀ, ਮੈਕੋ ਪੰਪ ਆ ਜੀ ਇਹ, ਕਾਗਜ਼ ਪੱਤਰ ਓਕੇ ਵੀਰੇ, ਆਪਣੀ ਗਾਰੰਟੀ ਹੋਊ ਕਾਗਜ਼ਾਂ ਪੱਤਰਾਂ ਦੀ।
ਠੀਕ ਹੈ ਜੀ।
ਟਰੈਕਟਰ ਸਾਰੇ ਓਰੀਜਨਲ ਦੀ ਗਾਰੰਟੀ ਹੋਊ।
ਤੇ ਡਿਮਾਂਡ ਜੀ?
ਡਿਮਾਂਡ ਇਹਦੀ ਹੈਗੀ ਛੇ ਲੱਖ ਸੱਤਰ ਹਜ਼ਾਰ।
ਠੀਕ ਹੈ ਜੀ। ਤੇ ਸੋਨਾਲੀਕਾ ਸੱਠ ਵਾਲਾ ਜੀ?
ਇਹ ਦੋ ਹਜ਼ਾਰ ਤੇਈ ਮਾਡਲ ਆ ਜੀ, ਫਸਟ ਕੁਆਲਿਟੀ ਦਾ, ਪੰਜਾਬ ਨੰਬਰ ਹੈਗਾ।
ਠੀਕ ਹੈ ਜੀ।
ਸਾਰਾ ਟਰੈਕਟਰ ਓਰੀਜਨਲ ਆ, ਨਾਲ ਦੇ ਟਾਇਰ ਨੇ ਟਰੈਕਟਰ ਦੇ ਨੱਬੇ ਪੈਸੇ।
ਇਹ ਕਿੰਨਾ ਕੁ ਚੱਲਿਆ ਹੋਇਆ ਜੀ?
ਇਹ ਪੰਜ ਛੇ ਸੌ ਘੰਟਾ ਚੱਲਿਆ ਹੋਊਗਾ ਜੀ ਟਰੈਕਟਰ।
ਠੀਕ ਹੈ ਜੀ।
ਤੇ
ਤੇ ਇਹਦੇ ਰੇਟ ਦੀ?
ਇਹਦਾ ਰੇਟ ਹੈਗਾ ਬਾਈ ਸੱਤ ਲੱਖ ਚਾਲੀ ਹਜ਼ਾਰ ਰੁਪਈਆ। ਆਹ ਦਿਖਾ ਵੀ, ਕਾਗਜ਼ਾਂ ਪੱਤਰਾਂ ਦੀ ਆਪਣੀ ਫੁੱਲ ਗਾਰੰਟੀ ਹੈ ਜੀ ਟਰੈਕਟਰ ਤੇ।
ਤੇ ਬਾਕੀ ਕਾਗਜ਼ਾਂ ਪੱਤਰਾਂ ਦੀ ਫੁੱਲ ਜ਼ਿੰਮੇਵਾਰੀ?
ਟਰੈਕਟਰ ਤੇ ਕਿਤੇ ਵੀ ਕਲਮ ਲੱਗੀ ਹੋਵੇ ਆਪਣੀ ਗਾਰੰਟੀ ਹੈ ਜੀ।
ਠੀਕ ਹੈ ਜੀ।
ਵੇਟ ਲੱਗੇ ਹੋਏ ਜੀ ਟਰੈਕਟਰ ਤੇ।
ਠੀਕ ਹੈ ਜੀ।
ਹੂੰ
ਤੇ ਬਾਕੀ ਲੋਨ ਵਗੈਰਾ ਦਾ ਕੀ ਪ੍ਰੋਸੀਜਰ ਹੈ ਜੀ?
ਲੋਨ ਦੀ ਆਪਾਂ ਵੀਰੇ ਆਪਾਂ ਕਰਵਾ ਕੇ ਦੇਵਾਂਗੇ ਜੀ।
ਠੀਕ ਹੈ ਜੀ। ਉਹਦਾ ਕੀ ਪ੍ਰੋਸੀਜਰ ਹੈ ਜੀ ਲੋਨ ਦਾ?
ਅਗਲੇ ਸਿਬਲ ਸਿਬਲ ਸਕੋਰ ਵਾਲੇ ਦਾ ਸਹੀ ਹੋਈ, ਆਧਾਰ ਕਾਰਡ ਪੈਨ ਕਾਰਡ ਬਾਈ ਆਪਾਂ ਨੂੰ ਪਾ ਦੇ, ਆਪਾਂ ਉਹਦਾ ਚੈੱਕ ਕਰਵਾ ਕੇ ਲੋਨ ਕਰਵਾ ਕੇ ਦੇਵਾਂਗੇ।
ਠੀਕ ਹੈ ਜੀ। ਜੇ ਗੱਲ ਕਰੀਏ ਜੌਂਡੀਅਰ ਦੀ?
ਜੌਂਡੀਅਰ ਵੀਰੇ ਇਹ ਟੌਪ ਵਾਲਾ ਮਾਡਲ ਆ, ਦੋ ਹਜ਼ਾਰ ਇੱਕੀ ਦੇ ਦਸਵੇਂ ਮਹੀਨੇ ਦਾ ਟਰੈਕਟਰ ਬਣਿਆ ਹੋਇਆ, ਨਿਕਲਿਆ ਬਾਈ ਚ ਹੋਇਆ ਗਾ।
ਠੀਕ ਹੈ ਜੀ।
ਮੈਨੂਫੈਕਚਰ ਡੇਟ ਇਹਦੀ ਊਂ ਇੱਕੀ ਹੈ, ਨਿਕਲਿਆ ਬਾਈ ਚ ਟਰੈਕਟਰ ਜੀ ਇਹ।
ਠੀਕ ਹੈ ਜੀ।
ਇਹ ਫੁੱਲ ਟੌਪ ਮਾਡਲ ਆ ਵੀਰੇ, ਸਿੰਕਰੋਮੈਸ ਗੇਅਰ ਆ।
ਠੀਕ ਹੈ ਜੀ।
ਤੇ ਟਰੈਕਟਰ ਦੇ ਕੋਈ ਸੱਤਰ ਕੁ ਹਜ਼ਾਰ ਦਾ ਤਾਂ ਇਹ ਸਮਾਨ ਹੀ ਲੱਗਿਆ ਹੋਇਆ।
ਠੀਕ ਹੈ ਵੀਰੇ।
ਹਾਂਜੀ, ਤੇ ਨਾਲ ਦੇ ਟਾਇਰ ਟੂਰ ਆ ਜੀ ਸਾਰਾ,
ਠੀਕ ਹੈ ਜੀ।
ਤੇ ਕਿਤੇ ਵੀ ਕਲਮ ਨਹੀਂ ਲੱਗੀ ਟਰੈਕਟਰ ਤੇ।
ਤੇ ਇਹਦੇ ਰੇਟ ਦੀ ਗੱਲ ਕਰੀਏ ਜੀ ਆਪਾਂ?
ਇਹਦਾ ਰੇਟ ਹੈਗਾ ਵੀਰੇ ਸਵਾ ਬਾਰਾਂ ਲੱਖ ਰੁਪਈਆ ਜੀ।
ਇਹ ਕਿੰਨਾ ਕੁ ਚੱਲਿਆ ਬਾਈ?
ਇਹ ਚੱਲਿਆ ਹੋਊਗਾ ਤਕਰੀਬਨ ਜੀ ਇੱਕ ਹਜ਼ਾਰ ਪੰਜਾਹ ਘੰਟੇ ਚੱਲਿਆ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਜੇ ਅੱਗੇ ਸੋਨਾਲੀਕਾ ਦੀ ਗੱਲ ਕਰੀਏ ਜੀ?
ਸੋਨਾਲੀਕਾ ਸੱਠ ਵਾਲਾ ਜੀ, ਦੋ ਹਜ਼ਾਰ ਤੇਈ ਮਾਡਲ ਹੈ ਜੀ।
ਠੀਕ ਹੈ ਜੀ।
ਤੇ ਪੰਜਾਬ ਨੰਬਰ ਹੈ ਜੀ, ਫਸਟ ਪਾਰਟੀ ਦਾ।
ਠੀਕ ਹੈ ਜੀ।
ਟਾਇਰ ਟੂਰ ਨਾਲ ਦੇ ਜੀ ਟਰੈਕਟਰ ਦੇ ਨੱਬੇ ਪੈਸੇ।
ਠੀਕ ਹੈ ਜੀ।
ਤੇ ਇਹ ਟਰੈਕਟਰ ਦੀ ਡਿਮਾਂਡ ਹੈਗੀ ਜੀ ਸਾਢੇ ਅੱਠ ਲੱਖ ਰੁਪਈਆ।
ਠੀਕ ਹੈ ਜੀ।
ਹਾਂ, ਕਾਗਜ਼ਾਂ ਪੱਤਰਾਂ ਦੀ ਫੁੱਲ ਗਾਰੰਟੀ ਹੈ, ਫਸਟ ਪਾਰਟੀ ਹੈ ਜੀ, ਪਹਿਲੇ ਨਾਮ ਆ।
ਤੇ ਕਾਗਜ਼ਾਂ ਪੱਤਰਾਂ ਦੀ ਫੁੱਲ ਜ਼ਿੰਮੇਵਾਰੀ? ਠੀਕ ਹੈ ਜੀ।
ਹਾਂਜੀ।
ਤੇ ਅੱਗੇ ਸੋਨਾਲੀਕਾ ਜੀ?
ਇਹ ਸੋਨਾਲੀਕਾ ਸੱਠ ਵਾਲਾ ਦੋ ਹਜ਼ਾਰ ਤੇਈ ਮਾਡਲ ਹੈ ਜੀ, ਚੇਂਜਰ ਵਾਲਾ, ਥ੍ਰੀ ਸਪੀਡ ਟੌਪ ਮਾਡਲ ਹੈ ਜੀ ਇਹ।
ਠੀਕ ਹੈ। ਠੀਕ ਹੈ ਜੀ।
ਤੇ ਪੰਜਾਬ ਨੰਬਰ ਹੈ ਜੀ ਪਹਿਲੀ।
ਇਹ ਕਿੰਨਾ ਕੁ ਚੱਲਿਆ ਬਾਈ?
ਇਹ ਸੱਤ ਕੁ ਸੌ ਘੰਟਾ ਦੇ ਤਕਰੀਬਨ ਚੱਲਿਆ ਹੋਊਗਾ ਜੀ।
ਸਾਰਾ ਓਰੀਜਨਲ ਹੈਗਾ?
ਸਾਰਾ ਓਰੀਜਨਲ ਹੈ ਜੀ ਟਰੈਕਟਰ, ਪੰਜਾਬ ਨੰਬਰ ਆ, ਪਹਿਲੀ ਪਾਰਟੀ ਦਾ, ਪੀ ਬੀ ਤਰਵੰਜਾ ਨੰਬਰ ਹੈ ਜੀ, ਮਲੋਟ ਦਾ ਨਿਕਲਿਆ ਵਾ ਟਰੈਕਟਰ।
ਤੇ ਜੇ ਇਹਦੇ ਰੇਟ ਦੀ ਗੱਲ ਕਰੀਏ?
ਇਹਦਾ ਰੇਟ ਹੈਗਾ ਜੀ ਸੱਤ ਲੱਖ ਪੈਂਤੀ ਹਜ਼ਾਰ ਰੁਪਈਆ।
ਠੀਕ ਹੈ ਜੀ।
ਵੇਟ ਇਹਦੇ ਵੀ ਲੱਗੇ ਹੋਏ ਜੀ। ਇਸ ਤੋਂ ਅੱਗੇ ਆ ਜੀ ਛੇ ਸੌ ਪਚਵੰਜਾ ਜੀ, ਨੋਵੋ ਮੈਕੋ ਪੰਪ ਚ ਟਰੈਕਟਰ ਹੈ ਜੀ ਇਹ, ਦੋ ਹਜ਼ਾਰ ਬਾਈ ਮਾਡਲ ਆ ਟਰੈਕਟਰ। ਟਰੈਕਟਰ ਦੇ ਟਾਇਰ ਸਾਰੇ ਨਾਲ ਦੇ ਆ ਜੀ, ਵੇਟ ਲੱਗੇ ਹੋਏ, ਕਨੋਪੀ ਲੱਗੀ ਹੋਈ ਹੈ ਜੀ, ਡਿੱਗੀ ਸੈਂਸ ਵਾਲਾ ਜੀ, ਰਿਮੋਟ ਤੇ ਲਾਈਟਾਂ ਵਾਲਾ ਇਹ ਟਰੈਕਟਰ ਤੇ ਸਾਰਾ ਟਰੈਕਟਰ ਓਰੀਜਨਲ ਆ ਜੀ, ਕਿਤੇ ਵੀ ਕਲਮ ਨਹੀਂ ਲੱਗੀ ਹੈਗੀ ਇਸ ਟਰੈਕਟਰ ਤੇ। ਇਹਦੀ ਇਹਦੀ ਡਿਮਾਂਡ ਹੈਗੀ ਹੈ ਬਾਈ ਜੀ ਆਪਣੀ ਸਾਢੇ ਦਸ ਲੱਖ ਰੁਪਈਆ ਜੀ।
ਤੇ ਜੇ ਇਹਦੇ ਰੇਟ ਦੀ ਗੱਲ ਕਰੀਏ ਬਾਈ? ਠੀਕ ਹੈ ਜੀ। ਤੇ ਅੱਗੇ ਸੋਨਾਲੀਕਾ ਪਝੱਤਰ ਵਾਲਾ ਵੀਰੇ?
ਸੋਨਾਲੀਕਾ ਪਝੱਤਰ ਵਾਲਾ ਜੀ, ਦੋ ਹਜ਼ਾਰ ਇੱਕੀ ਮਾਡਲ ਆ ਜੀ, ਪੰਜਾਬ ਨੰਬਰ, ਆਪਣੇ ਬਰਨਾਲੇ ਦਾ ਲੋਕਲ ਨੰਬਰ ਆ ਜੀ ਇਹ ਟਰੈਕਟਰ।
ਠੀਕ ਹੈ ਜੀ।
ਨਾਲ ਦੇ ਟਾਇਰ ਆ ਜੀ, ਸਾਰਾ ਓਰੀਜਨਲ ਆ। ਇਹ ਟਰੈ ਇਹ ਚੱਲਿਆ ਹੋਊ ਜੀ ਹਜ਼ਾਰ ਕੁ ਘੰਟੇ ਦੇ ਤਕਰੀਬਨ ਚੱਲਿਆ ਹੋਊਗਾ ਜੀ।
ਇਹ ਕਿੰਨਾ ਕੁ ਚੱਲਿਆ ਬਾਈ? ਠੀਕ ਹੈ ਜੀ। ਤੇ ਕਾਗਜ਼ ਪੱਤਰਾਂ ਦਾ?
ਤੇ ਕਾਗਜ਼ ਪੱਤਰਾਂ ਦਾ ਓਕੇ ਜੀ, ਆਪਣੇ ਆਪ ਦੀ ਨਾਮ ਆ ਇਹ।
ਠੀਕ ਹੈ। ਤੇ ਰੇਟ ਦੀ ਗੱਲ ਕਰੀਏ ਜੀ?
ਰੇਟ ਇਹਦਾ ਹੈਗਾ ਜੀ ਨੌ ਲੱਖ ਪੰਦਰਾਂ ਹਜ਼ਾਰ।
ਠੀਕ ਹੈ ਜੀ।
ਸਾਰੇ ਵੇਟ ਬੂਟ ਲੱਗੇ ਹੋਏ ਜੀ ਅੱਗੇ ਪਿੱਛੇ, ਟਰੈਕਟਰ ਸਾਰਾ ਓਰੀਜਨਲ ਆ। ਇਹ ਟਰੈਕਟਰ ਆ ਗਿਆ ਜੀ
ਤੇ ਜੌਂਡੀਅਰ ਤਰਵੰਜਾ ਦਸ ਦੀ ਗੱਲ ਕਰੀਏ ਜੀ?
ਦੋ ਹਜ਼ਾਰ ਬਾਈ ਮਾਡਲ ਆ ਜੀ, ਰਿਵਰਸ ਵੀ ਟੂ ਆ, double distributor tractor, full top model ਆ ਇਹ।
ਠੀਕ ਹੈ ਜੀ। ਟਾਇਰ ਵਗੈਰਾ?
ਟਾਇਰ ਟਰੈਕਟਰ ਦੇ ਪਚਾਸੀ ਪੈਸੇ ਨਾਲ ਦੇ ਜੀ।
ਠੀਕ ਹੈ ਜੀ।
ਤੇ ਸਾਰਾ ਓਰੀਜਨਲ ਆ ਜੀ, ਛਤਰੀ ਲੱਗੀ ਹੋਈ ਹੈ, ਕਨੋਪੀ ਦਿਖਾ ਦਿਓ ਤੁਸੀਂ।
ਤੇ ਕਿੰਨਾ ਕੁ ਚੱਲਿਆ ਵਾ?
ਤੇ ਕਿਤੇ ਵੀ ਕਲਮ ਨਹੀਂ ਲੱਗੀ ਇਹ ਟਰੈਕਟਰ ਤੇ ਜੀ।
ਕਿੰਨਾ ਕੁ ਚੱਲਿਆ ਵਾ ਵੀਰੇ?
ਚੱਲਿਆ ਹੋਊਗਾ ਸਤੱਤਰ ਘੰਟੇ ਚੱਲਿਆ ਬਾਈ।
ਛੇ ਸੌ ਸਤੱਤਰ ਘੰਟੇ?
ਹਾਂਜੀ, ਓਰੀਜਨਲ ਛੇ ਸੌ ਸੱਤਰ ਘੰਟੇ ਚੱਲਿਆ ਵਾਗਾ।
ਠੀਕ ਹੈ ਜੀ।
ਇਹ ਟਰੈਕਟਰ ਦੀ ਡਿਮਾਂਡ ਹੈਗੀ ਜੀ ਅੱਠ ਲੱਖ ਵੀਹ ਹਜ਼ਾਰ ਰੁਪਈਆ।
ਠੀਕ ਹੈ ਵੀਰੇ।
ਇਹ ਨਾਲ ਦਾ ਇੱਕ ਇੱਕੀ ਮਾਡਲ ਟਰੈਕਟਰ ਆਪਣੇ ਕੋਲੇ ਹੋਰ ਆ ਜੀ, ਉਹ ਉਧਰ ਆਪਣੇ ਖੜਾ ਗਾ ਜੀ।
ਠੀਕ ਹੈ ਜੀ।
ਤਰਵੰਜਾ ਦਸ, ਉਹ ਵੀ ਰਿਵਰਸ ਪੀਟੀਓ ਆ, ਡਬਲ ਡਿਸਟ੍ਰੀਬਿਊਟਰ ਆ, ਇਹੀ ਕੰਡੀਸ਼ਨ ਆ ਉਹਦੀ ਸੇਮ ਟਰੈਕਟਰ ਦੀ, ਇਹੀ ਛਤਰੀ ਲੱਗੀ ਉਹਦੇ, ਸਾਰਾ ਕੁਝ ਸੇਮ ਆ ਜੀ। ਉਹਦਾ ਰੇਟ ਹੈਗਾ ਜੀ ਸੱਤ ਲੱਖ ਨੱਬੇ ਹਜ਼ਾਰ ਰੁਪਈਆ।
ਠੀਕ ਹੈ ਜੀ। ਤੇ ਜਿਹੜਾ ਫਾਰਮ ਟਰੈਕ ਸੱਠ ਵਾਲਾ ਗਾ ਜੀ?
ਫਾਰਮ ਟਰੈਕ ਸੱਠ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ ਇਹ।
ਠੀਕ ਹੈ ਜੀ।
ਇਹ ਟਰੈਕਟਰ ਐਂ ਮੰਨ ਕੇ ਚੱਲੋ ਜੀ ਪਚਾਨਵੇਂ ਪੈਸੇ ਕੰਡੀਸ਼ਨ ਹੈ ਟਰੈਕਟਰ ਦੀ, ਸਾਰਾ ਓਰੀਜਨਲ ਵਾਲਾ ਟਰੈਕਟਰ, ਸੰਗਰੂਰ ਦਾ ਨੰਬਰ ਆ ਜੀ ਇਹ।
ਠੀਕ ਹੈ ਜੀ। ਠੀਕ ਹੈ।
ਟਾਇਰ ਟਰੈਕਟਰ ਦੇ ਮਗਰਲੇ ਪਚਾਸੀ ਨੱਬੇ ਪੈਸੇ ਆ, ਮੂਹਰਲੇ ਪਚਾਨਵੇਂ ਪੈਸੇ ਆ ਜੀ।
ਠੀਕ ਹੈ ਜੀ।
ਟਰੈਕਟਰ ਦੇ ਕਿਤੇ ਵੀ ਕਲਮ ਨਹੀਂ ਲੱਗੀ ਜੀ।
ਠੀਕ ਹੈ ਜੀ।
ਇੰਨਾ ਟਰੈਕਟਰ ਸਾਂਭ ਕੇ ਚਲਵੇ, ਹਾਲੇ ਤੱਕ ਦੋ ਹਜ਼ਾਰ ਘੰਟਾ ਟਰੈਕਟਰ ਚੱਲੇਗਾ ਸਾਰਾ ਇਹ।
ਠੀਕ ਹੈ।
ਤੇ
ਤੇ ਰੇਟ ਦੀ ਗੱਲ ਕਰੀਏ ਜੀ?
ਰੇਟ ਜੀ ਇਹਦਾ ਹੈਗਾ ਚਾਰ ਲੱਖ ਪੰਤਾਲੀ ਹਜ਼ਾਰ ਰੁਪਈਆ ਜੀ, ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਹੈ ਜੀ ਇਹ।
ਇਹ ਕਿ ਸਾਰੇ ਕਿਤੇ ਚੈੱਕ ਕਰਵਾ ਦਿਓ ਜੀ, ਕਿਤੇ ਵੀ ਟਰੈਕਟਰ ਤੇ ਕਲਮ ਨਹੀਂ ਲੱਗੀ, ਕਿਤੇ ਵੀ ਕਲਮ ਲੱਗੀ ਹੋਵੇ, ਇੰਨਾ ਨਵਾਂ ਟਰੈਕਟਰ ਹੈ ਜੀ।
ਠੀਕ ਹੈ ਜੀ। ਤੇ ਜੇ ਅੱਗੇ ਸਟੈਂਡਰਡ ਦੀ ਗੱਲ ਕਰੀਏ?
ਸਟੈਂਡਰਡ ਦੋ ਹਜ਼ਾਰ ਨੌ ਮਾਡਲ ਹੈ ਜੀ ਇਹ, ਪੰਜਾਹ ਵਾਲਾ ਚਾਰ ਸੌ ਪੰਜਾਹ, ਚਾਰ ਸਿਲੰਡਰ ਆ।
ਠੀਕ ਹੈ ਜੀ।
ਤੇ ਟਰੈਕਟਰ ਦੇ ਟਾਇਰ ਹੈਗੇ ਸੱਠ ਪੈਂਹਠ ਪੈਸੇ ਦੇ, ਤੇ ਚੰਗਾ ਗਾ ਟਰੈਕਟਰ ਪੂਰਾ ਜੀ, ਡੀ ਆਈ ਹੈਗਾ ਗਾ ਇਹ।
ਤੇ ਚੱਲਿਆ ਕਿੰਨਾ ਜੀ ਇਹ?
ਇਹ ਚੱਲਿਆ ਦਾ ਮਤਲਬ ਤਕਰੀਬਨ ਤਿੰਨ ਚਾਰ ਹਜ਼ਾਰ ਘੰਟਾ ਚੱਲਿਆ ਹੋਊਗਾ ਜੀ ਇਹ।
ਠੀਕ ਹੈ ਜੀ। ਤੇ ਪੰਜਾਬ ਨੰਬਰ ਹੈ ਵੀ?
ਤੇ ਪੰਜਾਬ ਨੰਬਰ ਆ ਤੇ ਮਲੇਰਕੋਟਲੇ ਦਾ ਨੰਬਰ ਆ ਜੀ ਵੀ ਅਠਾਈ।
ਠੀਕ ਹੈ ਜੀ।
ਆ ਚੈੱਕ ਕਰਵਾ ਸਕਦੇ ਹੋ ਜੀ ਤੁਸੀਂ। ਤੇ ਇਹਦੀ ਡਿਮਾਂਡ ਹੈਗੀ ਜੀ ਤਿੰਨ ਲੱਖ ਰੁਪਈਆ।
ਇਹਦੀ ਕਿੰਨੀ ਡਿਮਾਂਡ ਹੈ? ਠੀਕ ਹੈ ਜੀ।
ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ, ਫੁੱਲ ਮਾਨਤਾਨ ਕਰਾਂਗੇ ਜੀ।
ਠੀਕ ਹੈ ਜੀ। ਤੇ ਜੇ ਫੋਰ ਨਿਊ ਹਾਲੈਂਡ ਫੋਰਡ ਦੀ ਗੱਲ ਕਰੀਏ?
ਨਿਊ ਹਾਲੈਂਡ ਫੋਰਡ ਹੈਗਾ ਜੀ ਇਹ ਨੜਿਨਵੇਂ ਮਾਡਲ, ਮੇਡ ਇਨ ਜਰਮਨੀ ਵਾਲਾ ਜੀ।
ਠੀਕ ਹੈ ਜੀ।
ਟਰੈਕਟਰ ਸਾਰਾ ਓਰੀਜਨਲ ਵਾਲਾ ਜੀ।
ਠੀਕ ਹੈ ਜੀ।
ਟਰੈਕਟਰ ਦੇ ਟਾਇਰ ਪਿਛਲੇ ਪਚਾਸੀ ਨੱਬੇ ਪੈਸੇ ਆ, ਮੂਹਰਲੇ ਪਝੱਤਰ ਅੱਸੀ ਪੈਸੇ ਆ ਜੀ ਟਾਇਰ।
ਠੀਕ ਹੈ ਜੀ।
ਟਰੈਕਟਰ ਸਾਰਾ A to Z original ਆ, ਕਿਤੇ ਵੀ ਕਲਮ ਨਹੀਂ ਲੱਗੀ ਜੀ। ਤੇ ਟਰੈਕਟਰ ਦੀ ਇਹਦੀ ਡਿਮਾਂਡ ਹੈਗੀ ਦੋ ਲੱਖ ਨੱਬੇ ਹਜ਼ਾਰ ਰੁਪਈਆ।
ਠੀਕ ਹੈ ਜੀ।
ਹੈਗਾ ਬਾਹਰਲਾ ਜੀ ਇਹ, ਮੇਡ ਇਨ ਜਰਮਨੀ ਵਾਲਾ। ਪੰਪ ਤੇ ਤੁਸੀਂ ਚੈੱਕ ਵੀ ਕਰਵਾ ਸਕਦੇ ਹੋ ਇੱਥੇ, ਆਹ ਪਲੇਟ ਤੇ ਮੇਡ ਇਨ ਜਰਮਨੀ ਲਿਖਿਆ ਹੋਇਆ ਜੀ। ਟਰੈਕਟਰ ਦਾ ਇਕੱਲਾ ਪੰਪ ਬਦਲਿਆ ਬਾਈ ਆ।
ਬਾਕੀ ਜੇ ਠੀਕ ਹੈ ਜੀ। ਤੇ ਇੱਕ ਵਾਰ ਐਡਰੈਸ ਦੱਸ ਦਿਓ ਤੁਹਾਡਾ।
ਐਡਰੈਸ ਆਪਣਾ ਹੈਗਾ ਜੀ ਖੁੱਡੀ ਕਲਾਂ ਨੂੰ ਆਉਣੇ ਜਦੋਂ ਆਪਾਂ ਹੰਡਿਆਏ ਤੋਂ ਜੀ, ਖੁੱਡੀ ਕਲਾਂ ਆਪਾਂ ਜਾਣਾ ਨਹੀਂ, ਪੁਲ ਦੇ ਨਾਲ ਪੁਲ 'ਚ ਨਹੀਂ ਉਤਰਨਾ, ਸੱਜੇ ਪਾਸੇ ਮੁੜ ਕੇ ਆਪਣਾ ਬਾਬਾ ਕੇਵਲ ਕ੍ਰਿਸ਼ਨ ਕੇ ਮੰਦਰ ਵਾਲਿਆਂ ਦੇ ਕੋਠੇ ਪੁੱਛ ਕੇ ਆਇਓ ਜੀ।
ਠੀਕ ਹੈ।
ਨੇੜੇ ਰੇਲਵੇ ਸਟੇਸ਼ਨ ਆ ਜਿਹੜਾ ਇਹ।
ਠੀਕ।